ਹਾਂ ਦਿੰਦੇ ਹਾਂ ਕਿ ਇਹ ਵੀਡੀਓ ਕਿਸੇ ਨੂੰ ਵੀ ਭੜਕਾਉਣ ਲਈ ਨਹੀਂ ਬਣਾਈ ਜਾ ਰਹੀ। ਇਸ ਵੀਡੀਓ 'ਚ ਅਸੀਂ ਹਿੰਦੂ ਦੇਵੀ ਦੇਵਤਿਆਂ ਦਾ ਜ਼ਿਕਰ ਕਰ ਰਹੇ ਹਾਂ, ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਇਹ ਵੀਡੀਓ ਹਿੰਦੂ ਧਰਮ ਦੇ ਖਿਲਾਫ ਆ, ਬਲਕਿ ਹਿੰਦੂ ਧਰਮ ਦੇ ਵੀਰ ਭੈਣ ਇਹ ਵੀਡੀਓ ਨੂੰ ਜ਼ਰੂਰ ਦੇਖਣ। ਲਾਸਟ 'ਚ ਤੁਹਾਨੂੰ ਤੁਹਾਡੇ ਧਰਮ ਨਾਲ ਜੁੜੀਆਂ ਵੀ ਕੁਝ ਇਹੋ ਜਿਹੀਆਂ ਗੱਲਾਂ ਦੱਸਾਂਗੇ ਜੋ ਹਿੰਦੂ ਧਰਮ 'ਚ ਬਹੁਤ ਮਿਲਾਵਟ ਕੀਤੀ ਗਈ ਆ। ਇੱਕ ਅਸੀਂ ਹੋਰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਉਹਦਾ ਇੱਕ ਕਾਰਨ ਆ, ਕਈ ਸਾਡੇ ਵੀਰ ਭੈਣ ਹੁਣ ਇਹ ਵੀ ਕਹਿਣਗੇ ਕਿ ਇਹ ਬਹੁਤ ਘੱਟ ਲੋਕ ਨੇ ਜਿਹੜੇ ਐਦਾਂ ਦੀਆਂ ਅਫਵਾਹਾਂ ਫੈਲਾ ਰਹੇ ਨੇ ਜਾਂ ਐਦਾਂ ਦੀਆਂ ਨਫ਼ਰਤ ਭਰੀਆਂ ਪੋਸਟਾਂ ਸ਼ੇਅਰ ਕਰ ਰਹੇ ਨੇ। ਪਰ ਇੱਕ ਚੀਜ਼ ਸਮਝਣ ਦੀ ਕੋਸ਼ਿਸ਼ ਕਰਿਓ, ਹੋ ਸਕਦਾ ਅੱਜ ਇਹ ਪੰਜ ਸੌ ਹੋਣ ਜੋ ਦਰਬਾਰ ਸਾਹਿਬ ਨੂੰ ਕਹਿ ਰਹੇ ਨੇ ਕਿ ਇਹ ਵਿਸ਼ਨੂੰ ਦਾ ਮੰਦਿਰ ਆ, ਪਰ ਜੇ ਇਹ ਨਾ ਰੋਕੇ ਗਏ, ਪੰਜ ਸੌ ਤੋਂ ਕੱਲ੍ਹ ਨੂੰ ਇਹ ਪੰਜ ਹਜ਼ਾਰ ਹੋਣਗੇ ਤੇ ਕਿਸੇ ਟਾਈਮ ਤੇ ਪੰਜ ਲੱਖ ਹੋਣਗੇ। ਹੁਣ ਇੱਕ ਚੀਜ਼ ਸਮਝੋ ਕਿ ਤੁਸੀਂ ਜਿਹੜੇ ਘਰੇ ਰਹਿ ਰਹੇ ਹੋ, ਇਸ ਸਮੇਂ ਜਿਹੜੇ ਘਰੇ ਬੈਠੇ ਹੋ, ਉਹ ਤੁਹਾਡਾ ਘਰ ਆ, ਤੁਹਾਡੇ ਪੁਰਖਿਆਂ ਦਾ ਘਰ ਆ ਉਹ। ਉਹਨਾਂ ਨੇ ਆਪਦੀ ਮਿਹਨਤ ਨਾਲ ਉਹ ਘਰ ਬਣਾਏ ਨੇ। ਕੱਲ੍ਹ ਨੂੰ ਕੋਈ ਆ ਕੇ ਕਹੇ ਕਿ ਤੁਹਾਡਾ ਘਰ ਨਹੀਂ ਹੈ, ਇੱਥੋਂ ਨਿਕਲੋ, ਇਹ ਤਾਂ ਸਾਡਾ ਘਰ ਆ, ਤਾਂ ਤੁਹਾਨੂੰ ਕਿਵੇਂ ਲੱਗੂਗਾ? ਕੀ ਦਰਬਾਰ ਸਾਹਿਬ ਤੁਹਾਡਾ ਘਰ ਨਹੀਂ ਹੈ? ਤੁਹਾਡੇ ਗੁਰੂਆਂ ਦਾ ਘਰ ਨਹੀਂ ਹੈ? ਜੋ ਤਾਂ ਦਰਬਾਰ ਸਾਹਿਬ ਨੂੰ ਆਪਣਾ ਘਰ ਸਮਝਦਾ ਹੈ, ਆਪਣੇ ਗੁਰੂ ਦਾ ਘਰ ਸਮਝਦਾ ਹੈ, ਉਹ ਇਹ ਵੀਡੀਓ ਸ਼ੇਅਰ ਜ਼ਰੂਰ ਕਰੂਗਾ। ਜੋ ਨਹੀਂ ਸਮਝਦਾ ਉਹ ਨਾ ਕਰਿਓ। ਇਹ ਇਸ ਕਰਕੇ ਅਸੀਂ ਨਹੀਂ ਕਹਿ ਰਹੇ ਕਿ ਸਾਨੂੰ ਵਿਊਜ਼ ਜਾਂ ਸ਼ੇਅਰਸ ਦੀ ਲੋੜ ਆ। ਇਹ ਵੀਡੀਓ ਬਣਾਈ ਜਾ ਰਹੀ ਆ ਅੱਜ ਲਈ ਤੇ ਅੱਜ ਤੋਂ ਸਦੀਆਂ ਬਾਅਦ ਲਈ, ਕਿਉਂਕਿ ਸਿੱਖ ਇਤਿਹਾਸ 'ਚ ਕਈ ਐਦਾਂ ਦੀਆਂ ਮਿਲਾਵਟੀ ਗੱਲਾਂ ਲਿਖੀਆਂ ਹੋਈਆਂ ਨੇ ਜੋ ਜੇ ਉਸੇ ਸਮੇਂ ਹੀ ਰੋਕ ਦਿੱਤੀਆਂ ਜਾਂਦੀਆਂ ਤਾਂ ਅੱਜ ਬਹੁਤ ਸਾਰੀਆਂ ਕਨਫਿਊਜ਼ਨਾਂ ਨਾ ਖੜੀਆਂ ਹੁੰਦੀਆਂ। ਆਪਣੇ ਕੋਲ ਇਹ ਤਾਕਤ ਹੈ, ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਆਪਾਂ ਆਪਣੀ ਆਵਾਜ਼ ਹਰ ਜਗ੍ਹਾ ਪਹੁੰਚਾ ਸਕਦੇ ਹਾਂ। ਤਾਂ ਆਪਣੀ ਆਪਣੀ ਤਾਕਤ ਨੂੰ ਸਮਝੋ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਪੰਜਾਬ ਦੇ ਬੱਚੇ ਬੱਚੇ ਨੂੰ ਇਸ ਗੱਲ ਦਾ ਜਵਾਬ ਪਤਾ ਹੋਵੇ, ਹਿੰਦੂ ਸਿੱਖ ਭਾਈਚਾਰਾ ਬਣਿਆ ਰਹੇ ਤੇ ਵਧੇ ਤੇ ਇਦਾਂ ਦੇ ਸ਼ਰਾਰਤੀ ਲੋਕਾਂ ਦੀਆਂ ਚਾਲਾਂ ਕਾਮਯਾਬ ਨਾ ਹੋ ਸਕਣ। ਹੁਣ ਜੇ ਇਹ ਗੱਲ ਕਹੀ ਜਾ ਰਹੀ ਆ ਤਾਂ ਇਹਦੇ ਪਿੱਛੇ ਇੱਕ ਦੋ ਗੱਲਾਂ ਨੇ ਜਿਹਨੂੰ ਆਧਾਰ ਬਣਾ ਕੇ ਇਹ ਗੱਲ ਕਹੀ ਜਾ ਰਹੀ ਆ। ਇੱਕ ਤਾਂ ਇਸ ਸਥਾਨ ਦਾ ਨਾਮ ਹਰਮੰਦਰ, ਇਹ ਕਿਹਾ ਜਾਂਦਾ ਕਿ ਇਹ ਹਰੀ ਦਾ ਮੰਦਰ ਆ ਜੀ, ਹਰੀ ਮਤਲਬ ਵਿਸ਼ਨੂੰ, ਕਿ ਇਹ ਵਿਸ਼ਨੂੰ ਦਾ ਮੰਦਰ ਆ। ਦੂਸਰਾ, ਇਤਿਹਾਸ 'ਚ ਕੁਝ ਐਦਾਂ ਦਾ ਲਿਖਿਆ ਹੋਇਆ ਹੈ ਜਿਸ ਨੂੰ ਆਧਾਰ ਬਣਾ ਕੇ ਇਹ ਕਿਹਾ ਜਾਂਦਾ ਹੈ ਕਿ ਆਹ ਦੇਖੋ ਜੀ, ਸਰੋਵਰ ਦੀ ਖੁਦਵਾਈ ਵੇਲੇ ਐਦਾਂ ਹੋਇਆ ਸੀ। ਹੁਣ ਉਹ ਇਤਿਹਾਸ 'ਚ ਕੀ ਲਿਖਿਆ ਹੋਇਆ ਹੈ, ਕਦੋਂ ਲਿਖਿਆ ਹੈ, ਕਿਹਨੇ ਲਿਖਿਆ ਹੈ, ਕਿਉਂ ਲਿਖਿਆ ਹੈ, ਇਹਦੇ ਬਾਰੇ ਵੀ ਤੁਹਾਨੂੰ ਪੂਰਾ ਦੱਸਾਂਗੇ। ਇਹ ਜੋ ਨਾਮ ਹੈ ਹਰਮੰਦਰ, ਇਹਦਾ ਕੀ ਇਤਿਹਾਸ ਹੈ, ਇਹਦਾ ਕੀ ਮਤਲਬ ਹੈ, ਕਿਸ ਗੁਰੂ ਸਾਹਿਬਾਨ ਨੇ ਇਸ ਸਥਾਨ ਦਾ ਨਾਮ ਹਰਮੰਦਰ ਰੱਖਿਆ, ਰੱਖਿਆ ਹੈ ਵੀ ਜਾਂ ਨਹੀਂ ਰੱਖਿਆ? ਹੁਣ ਇਹ ਸਾਰੇ ਜਵਾਬ ਆਪਾਂ ਕਿਸੇ ਵੀ ਇਤਿਹਾਸਕ ਕਿਤਾਬ ਚੋਂ ਨਹੀਂ ਲੱਭਣੇ।
ਇਹਦੇ ਜਵਾਬ ਇੱਕੋ ਹੀ ਸ਼ਕਤੀ ਤੋਂ ਆਪਾਂ ਲੱਭਣੇ ਆ, ਉਹ ਹੈ ਗੁਰੂ ਗ੍ਰੰਥ ਸਾਹਿਬ। ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਸਾਡੇ ਲਈ ਕੁਝ ਵੀ ਨਹੀਂ ਹੈ। ਹੁਣ ਗੁਰੂ ਗ੍ਰੰਥ ਸਾਹਿਬ 'ਚ ਜੇ ਦੇਖੀਏ ਤਾਂ ਹਰਮੰਦਰ ਸ਼ਬਦ ਤੇਈ ਵਾਰ ਆਉਂਦਾ ਹੈ। ਸਭ ਤੋਂ ਪਹਿਲਾਂ ਇਹ ਸ਼ਬਦ ਵਰਤਿਆ ਗੁਰੂ ਨਾਨਕ ਸਾਹਿਬ ਨੇ, ਪੰਜ ਵਾਰ ਉਹਨਾਂ ਨੇ ਇਹ ਸ਼ਬਦ ਵਰਤਿਆ ਆਪਣੀ ਗੁਰਬਾਣੀ 'ਚ। ਉਸ ਤੋਂ ਬਾਅਦ ਗੁਰੂ ਅਮਰਦਾਸ ਜੀ ਨੇ ਲਗਭਗ ਪੰਦਰਾਂ ਵਾਰ ਇਹ ਸ਼ਬਦ ਵਰਤਿਆ। ਤੇ ਜਿਸ ਗੁਰੂ ਸਾਹਿਬਾਨ ਨੇ ਦਰਬਾਰ ਸਾਹਿਬ ਦੀ ਉਸਾਰੀ ਕਰਵਾਈ, ਇਸ ਅਸਥਾਨ ਦੀ ਉਸਾਰੀ ਕਰਵਾਈ, ਗੁਰੂ ਅਰਜਨ ਸਾਹਿਬ, ਉਹਨਾਂ ਨੇ ਸਿਰਫ ਤਿੰਨ ਵਾਰ ਗੁਰੂ ਗ੍ਰੰਥ ਸਾਹਿਬ 'ਚ ਆਪਣੀ ਬਾਣੀ 'ਚ ਹਰਮੰਦਰ ਸ਼ਬਦ ਵਰਤਿਆ ਹੈ। ਇੱਕ ਗੱਲ ਜਾਣ ਕੇ ਤੁਹਾਨੂੰ ਹੈਰਾਨੀ ਹੋਏਗੀ ਕਿ ਗੁਰੂ ਗ੍ਰੰਥ ਸਾਹਿਬ 'ਚ ਗੁਰੂ ਸਾਹਿਬਾਨਾਂ ਨੇ ਜਿੰਨੀ ਵਾਰ ਵੀ ਹਰਮੰਦਰ ਸ਼ਬਦ ਵਰਤਿਆ, ਇੱਕ ਵਾਰ ਵੀ ਹਰਮੰਦਰ ਸ਼ਬਦ ਕਿਸੇ ਵੀ ਧਾਰਮਿਕ ਸਥਾਨ ਜਾਂ ਕਿਸੇ ਵੀ ਇਮਾਰਤ ਲਈ ਨਹੀਂ ਵਰਤਿਆ ਗਿਆ। ਹਰਮੰਦਰ ਸ਼ਬਦ ਇਸ ਪਵਿੱਤਰ ਸਥਾਨ ਲਈ ਵਰਤਿਆ ਹੀ ਨਹੀਂ ਗਿਆ। ਤੇ ਕਈ ਇਤਿਹਾਸਕ ਸਰੋਤਾਂ ਤੋਂ ਇਹ ਪਤਾ ਚੱਲਦਾ ਹੈ ਕਿ ਗੁਰੂ ਕਾਲ 'ਚ ਇਸ ਅਸਥਾਨ ਨੂੰ ਹਰਮੰਦਰ ਸਾਹਿਬ ਕਿਹਾ ਹੀ ਨਹੀਂ ਜਾਂਦਾ ਸੀ। ਫਿਰ ਕੀ ਕਿਹਾ ਜਾਂਦਾ ਸੀ, ਉਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਸਭ ਤੋਂ ਪਹਿਲਾਂ ਇਹ ਦੇਖ ਲੈਂਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ 'ਚ ਹਰਮੰਦਰ ਸ਼ਬਦ ਜਦੋਂ ਵੀ ਵਰਤਿਆ ਗਿਆ ਹੈ, ਉਹਦਾ ਕੀ ਮਤਲਬ ਦੱਸਿਆ ਹੈ ਗੁਰੂ ਸਾਹਿਬਾਨਾਂ ਨੇ। ਗੁਰੂ ਨਾਨਕ ਸਾਹਿਬ ਨੇ ਸਭ ਤੋਂ ਪਹਿਲਾਂ ਇਹ ਸ਼ਬਦ ਵਰਤਿਆ। ਆਪਣੀ ਬਾਣੀ 'ਚ ਗੁਰੂ ਨਾਨਕ ਸਾਹਿਬ ਫਰਮਾਉਂਦੇ ਨੇ, ਹਰਮੰਦਰ ਸੋਈ ਆਖੀਐ ਜਿੱਥੇ ਹਰ ਜਾਤਾ, ਕਿ ਹਰਮੰਦਰ ਉਹਨੂੰ ਕਹਿੰਦੇ ਨੇ ਜਿੱਥੇ ਪਰਮਾਤਮਾ ਦਾ ਨਿਵਾਸ ਹੋਵੇ। ਮਾਨਸ ਦੇਹ ਗੁਰਬਚਨੀ ਪਾਇਆ ਸਭ ਆਤਮ ਰਾਮ ਪਛਾਤਾ, ਕਿ ਉਹੀ ਮਨੁੱਖੀ ਸਰੀਰ ਅਸਲ ਹਰਮੰਦਰ ਹੈ ਜਿਸ ਦੇ ਅੰਦਰ ਰੱਬ ਨੂੰ ਪਛਾਣਿਆ ਜਾ ਸਕੇ। ਉਹਨਾਂ ਨੇ ਮਨੁੱਖੀ ਸਰੀਰ ਨੂੰ ਹਰਮੰਦਰ ਕਿਹਾ ਹੈ। ਇਸ ਤੋਂ ਹੋਰ ਅੱਗੇ ਗੁਰੂ ਨਾਨਕ ਸਾਹਿਬ ਫਰਮਾਉਂਦੇ ਨੇ ਕਿ ਬਾਹਰ ਮੂਲ ਨਾ ਖੋਜੀਐ ਘਰ ਮਾਹੇ ਵਿਧਾਤਾ, ਕਿ ਬਾਹਰ ਲੱਭਣ ਦੀ ਤੁਹਾਨੂੰ ਲੋੜ ਨਹੀਂ ਹੈ, ਉਹ ਤਾਂ ਤੁਹਾਡੇ ਅੰਦਰ ਹੀ ਵਸਦਾ ਹੈ। ਇੱਥੋਂ ਜਮਾਂ ਹੀ ਕਲੀਅਰ ਕਰ ਦਿੰਦੇ ਨੇ ਉਹ ਕਿ ਹਰਮੰਦਰ ਤੁਹਾਡੇ ਅੰਦਰ ਹੀ ਹੈ, ਤੁਹਾਨੂੰ ਬਾਹਰ ਲੱਭਣ ਦੀ ਜ਼ਰੂਰਤ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਦੇ ਅੰਗ ਨੰਬਰ ਨੌ ਸੌ ਤਰਵੰਜਾ ਤੇ ਇਹ ਬਾਣੀ ਦਰਜ ਆ। ਹੁਣ ਇੱਕ ਕਿਸੇ ਵਿਦਵਾਨ ਦਾ ਮੈਂ ਆਰਟੀਕਲ ਪੜ੍ਹ ਰਿਹਾ ਸੀ, ਉਹਨੇ ਬਹੁਤ ਸੋਹਣਾ ਇਹਨੂੰ ਐਕਸਪਲੇਨ ਕੀਤਾ ਇਹ ਸ਼ਬਦ ਨੂੰ। ਹੁਣ ਹਰਮੰਦਰ ਸ਼ਬਦ ਦੇ ਜੇ ਤੁਸੀਂ ਲਗਾ ਮਾਤਰਾ ਸਾਰੀਆਂ ਤੋੜ ਕੇ ਦੇਖ ਲਓ, ਇਹਨੂੰ ਬਿਲਕੁਲ ਸਰਲ ਕਰ ਦੋ, ਤਾਂ ਹਰ ਯਾਨੀ ਕਿ ਹਾਹਾ ਰਾਰਾ ਮੰਦਰ ਦਾ ਬਣ ਜਾਊਗਾ ਮੰਮਾ ਨੰਨਾ ਆੜਾ ਨੰਨਾ ਦੱਦਾ ਰਾਰਾ। ਇਹਨੂੰ ਪੜ੍ਹ ਕੇ ਜੇ ਆਪਾਂ ਦੇਖੀਏ ਉਹ ਬਣਦਾ ਹੈ ਹਰ ਮਨ ਅੰਦਰ। ਇਹੀ ਤਾਂ ਗੁਰੂ ਸਾਹਿਬ ਫਰਮਾ ਰਹੇ ਨੇ ਕਿ ਹਰ ਮਨ ਦੇ ਅੰਦਰ ਹੀ ਪਰਮਾਤਮਾ ਵਸਦਾ ਹੈ। ਹਰਮੰਦਰ ਮਤਲਬ ਕਿ ਹਰ ਮਨ ਅੰਦਰ। ਗੁਰੂ ਅਮਰਦਾਸ ਜੀ ਨੇ ਇਹਨੂੰ ਹੋਰ ਵੀ ਸੌਖੀ ਭਾਸ਼ਾ ਸਮਝਾ ਦਿੱਤਾ ਹੈ। ਬਾਣੀ ਹੈ ਗੁਰੂ ਅਮਰਦਾਸ ਜੀ ਦੀ, ਕਾਇਆ ਹਰਮੰਦਰ ਹਰ ਆਪ ਸਵਾਰੇ। ਗੁਰੂ ਗ੍ਰੰਥ ਸਾਹਿਬ ਦੇ ਇੱਕ ਹਜ਼ਾਰ ਉਨਾਹਠ ਅੰਗ ਤੇ ਇਹ ਬਾਣੀ ਦਰਜ ਆ। ਇਹਦੇ 'ਚ ਹੁਣ ਕਿੰਨਾ ਸੌਖਾ ਦੱਸ ਦਿੱਤਾ ਹੈ। ਕਾਇਆ, ਕਾਇਆ ਦਾ ਮਤਲਬ ਮਨੁੱਖ ਦਾ ਸਰੀਰ। ਕਾਇਆ ਹਰ ਮੰਦਰ ਹਰ ਆਪ ਸਵਾਰੇ, ਕਿ ਮਨੁੱਖ ਦਾ ਸਰੀਰ ਹੀ ਪਰਮਾਤਮਾ ਦਾ ਮੰਦਰ ਹੈ, ਪਰਮਾਤਮਾ ਦਾ ਘਰ ਹੈ, ਜਿਹਨੂੰ ਪਰਮਾਤਮਾ ਆਪ ਸਜਾਉਂਦਾ ਸਵਾਰਦਾ ਹੈ। ਹਰਮੰਦਰ ਇਹ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ, ਕਿ ਹਰਮੰਦਰ ਇਹ ਸਰੀਰ ਹੀ ਹਰਮੰਦਰ ਹੈ। ਗਿਆਨ ਰਤਨ ਪ੍ਰਗਟ ਹੋਏ, ਕਿ ਗੁਰੂ ਦੇ ਗਿਆਨ ਨਾਲ ਹੀ ਇਹ ਪ੍ਰਗਟ ਹੋ ਸਕਦਾ ਹੈ। ਜਿਹਨੂੰ ਗੁਰੂ ਦਾ ਗਿਆਨ ਨਹੀਂ ਹੈ, ਉਹ ਇਹ ਹਰਮੰਦਰ ਨੂੰ ਦੇਖ ਹੀ ਨਹੀਂ ਸਕਦਾ ਆਪਣੇ ਅੰਦਰ ਤੇ ਹਰਮੰਦਰ ਨੂੰ। ਅੱਗੇ ਗੁਰੂ ਅਮਰਦਾਸ ਜੀ ਆਪਣੀ ਬਾਣੀ 'ਚ ਲਿਖਦੇ ਨੇ, ਹਰਮੰਦਰ ਇਹ ਜਗਤ ਹੈ, ਗੁਰ ਬਿਨ ਘੋਰ ਅੰਧਾਰ। ਉਹ ਸਰੀਰ ਤੱਕ ਸੀਮਿਤ ਨਹੀਂ ਰੱਖਦੇ, ਉਹ ਕਹਿੰਦੇ ਨੇ ਇਹ ਪੂਰਾ ਜਗਤ ਹਰਮੰਦਰ ਹੈ, ਇਹ ਪੂਰੀ ਦੁਨੀਆ ਹਰਮੰਦਰ ਹੈ ਤੇ ਗੁਰੂ ਤੋਂ ਬਿਨਾਂ ਸਭ ਪਾਸੇ ਅੰਧੇਰਾ ਹੀ ਦਿਖੇਗਾ। ਸਿਰਫ ਗੁਰੂ ਦੇ ਗਿਆਨ ਨਾਲ ਹੀ ਇਹ ਹਰਮੰਦਰ ਦੇਖਿਆ ਜਾ ਸਕਦਾ ਹੈ, ਅੰਦਰ ਵਾਲਾ ਵੀ ਤੇ ਬਾਹਰ ਵਾਲਾ ਵੀ। ਹੁਣ ਇੱਥੇ ਇੱਕ ਚੀਜ਼ ਸਮਝਣ ਦੀ ਲੋੜ ਆ ਕਿ ਨਾ ਤਾਂ ਗੁਰੂ ਨਾਨਕ ਸਾਹਿਬ ਵੇਲੇ ਦਰਬਾਰ ਸਾਹਿਬ ਦਾ ਇਹ ਪਵਿੱਤਰ ਸਥਾਨ ਮੌਜੂਦ ਸੀ ਔਰ ਨਾ ਹੀ ਗੁਰੂ ਅਮਰਦਾਸ ਜੀ ਤੱਕ ਇਹ ਮੌਜੂਦ ਸੀ। ਗੁਰੂ ਅਮਰਦਾਸ ਜੀ ਨੇ ਤਾਲ ਦੀ ਖੁਦਵਾਈ ਜ਼ਰੂਰ ਕਰਵਾਈ ਸੀ, ਪਰ ਜੋ ਦਰਬਾਰ ਸਾਹਿਬ ਦੀ ਉਸਾਰੀ ਸ਼ੁਰੂ ਕਰਵਾਈ ਉਹ ਤਾਂ ਗੁਰੂ ਅਰਜਨ ਸਾਹਿਬ ਨੇ ਕਰਵਾਈ ਸੀ। ਹੁਣ ਇਹ ਗੱਲ ਤਾਂ ਕਿਸੇ ਵੀ ਇਤਿਹਾਸਕਾਰ ਨੇ ਵੀ ਨਹੀਂ ਲਿਖੀ ਕਿ ਇਸ ਸਥਾਨ ਦਾ ਨਾਮ ਗੁਰੂ ਨਾਨਕ ਸਾਹਿਬ ਨੇ ਰੱਖਿਆ ਜਾਂ ਗੁਰੂ ਅਮਰਦਾਸ ਜੀ ਨੇ ਰੱਖਿਆ ਜਾਂ ਗੁਰੂ ਰਾਮਦਾਸ ਜੀ ਨੇ ਰੱਖਿਆ। ਇਹੀ ਸਮਝਦੇ ਹਾਂ ਅਸੀਂ ਕਿ ਗੁਰੂ ਅਰਜਨ ਸਾਹਿਬ ਨੇ ਇਹ ਨਾਮ ਰੱਖਿਆ। ਗੁਰੂ ਅਰਜਨ ਸਾਹਿਬ ਨੇ ਆਪਣੀ ਲਿਖੀ ਪਵਿੱਤਰ ਬਾਣੀ 'ਚ ਸਿਰਫ ਤਿੰਨ ਵਾਰ ਹਰਮੰਦਰ ਸ਼ਬਦ ਦਾ ਜ਼ਿਕਰ ਕੀਤਾ ਹੈ। ਹੁਣ ਗੁਰੂ ਅਰਜਨ ਸਾਹਿਬ ਕੀ ਲਿਖਦੇ ਨੇ ਆਪਣੀ ਪਵਿੱਤਰ ਬਾਣੀ 'ਚ, ਉਹ ਵੀ ਆਪਾਂ ਦੇਖ ਲੈਂਦੇ ਹਾਂ। ਹਰ ਜਪੇ ਹਰਮੰਦਰ ਸਾਜਿਆ, ਸੰਤ ਭਗਤ ਗੁਣ ਗਾਵੇ RAM। ਹੁਣ ਇਹ ਕਿਹਾ ਜਾਂਦਾ ਹੈ ਕਿ ਇਹਦੇ ਵਿੱਚ ਜੋ ਹਰਮੰਦਰ ਸ਼ਬਦ ਵਰਤਿਆ ਗਿਆ ਹੈ ਉਹ ਉਹ ਪਵਿੱਤਰ ਅਸਥਾਨ ਦੇ ਲਈ ਵਰਤਿਆ ਹੈ, ਕਿਉਂਕਿ ਗੁਰੂ ਅਰਜਨ ਸਾਹਿਬ ਨੇ ਉਸਾਰੀ ਕਰਵਾਈ। ਜਦੋਂ ਅਸੀਂ ਇਸ ਪਵਿੱਤਰ ਬਾਣੀ ਦੇ ਇਸ ਸ਼ਬਦ ਦੇ ਅਰਥ ਜਾਣਨੇ ਚਾਹੇ ਤਾਂ ਸਾਨੂੰ ਇਹ ਮਿਲੇ, ਹਰ ਜਪੇ ਹਰਮੰਦਰ ਸਾਜਿਆ, ਯਾਨੀ ਕਿ ਇਹ ਸਰੀਰ ਪਰਮਾਤਮਾ ਦੇ ਨਾਮ ਜਪਣ ਲਈ ਬਣਾਇਆ ਗਿਆ ਹੈ। ਸੰਤ ਭਗਤ ਗੁਣ ਗਾਵੇ RAM, ਕਿ ਜੋ ਸੰਤ ਭਗਤ ਲੋਕ ਨੇ ਉਹ ਇਸ ਹਰਮੰਦਰ ਦੇ ਅੰਦਰ ਪਰਮਾਤਮਾ ਦੇ ਗੁਣ ਗਾਉਂਦੇ ਰਹਿੰਦੇ ਨੇ। ਹੁਣ ਕਈ ਇਹ ਕਹਿ ਸਕਦੇ ਨੇ ਕਿ ਗੁਰੂ ਅਰਜਨ ਸਾਹਿਬ ਨੇ ਜੋ ਆਪਣੀ ਬਾਣੀ 'ਚ ਹਰਮੰਦਰ ਸ਼ਬਦ ਵਰਤਿਆ ਹੈ ਉਹ ਇਸੇ ਹੀ ਸਥਾਨ ਲਈ ਵਰਤਿਆ ਹੈ, ਉਹਨਾਂ ਨੇ ਹੀ ਨਾਮ ਦਿੱਤਾ ਸੀ ਇਸ ਸਥਾਨ ਨੂੰ ਹਰਮੰਦਰ ਸਾਹਿਬ। ਗੁਰੂ ਗ੍ਰੰਥ ਸਾਹਿਬ 'ਚ ਇਸ ਵਿਸ਼ੇ ਤੇ ਕੀ ਲਿਖਿਆ ਗਿਆ ਹੈ ਕਿ ਕਿਸੇ ਇੱਕ ਸਥਾਨ ਨੂੰ ਪਰਮਾਤਮਾ ਦਾ ਘਰ ਕਹਿਣਾ, ਕਿ ਇੱਥੇ ਪਰਮਾਤਮਾ ਦਾ ਵਾਸਾ ਹੈ, ਇਸ ਬਾਰੇ ਕੀ ਲਿਖਿਆ ਗਿਆ ਹੈ ਗੁਰੂ ਗ੍ਰੰਥ ਸਾਹਿਬ 'ਚ, ਇੱਥੋਂ ਬਿਲਕੁਲ ਸਾਫ਼ ਹੋ ਜਾਏਗਾ ਆਪਾਂ ਨੂੰ। ਗੁਰੂ ਗ੍ਰੰਥ ਸਾਹਿਬ ਦੇ ਪੰਨਾ ਨੰਬਰ ਤੇਰਾਂ ਸੌ ਉਣੰਜਾ ਤੇ ਦਰਜ ਪਵਿੱਤਰ ਬਾਣੀ ਚੋਂ ਤੁਸੀਂ ਪੜ੍ਹ ਸਕਦੇ ਹੋ।
ਦੱਖਣ ਦੇਸ ਹਰੀ ਕਾ ਬਾਸਾ, ਪੱਛਮ ਅੱਲੈ ਮੁਕਾਮਾ। ਕਿ ਹਿੰਦੂ ਇਹ ਸਮਝਦੇ ਨੇ ਕਿ ਦੱਖਣ 'ਚ ਰੱਬ ਵਸਦਾ ਹੈ ਤੇ ਮੁਸਲਮਾਨ ਇਹ ਸਮਝਦੇ ਨੇ ਕਿ ਪੱਛਮ 'ਚ ਰੱਬ ਵਸਦਾ ਹੈ। ਦਿਲ ਮੈਂ ਖੋਜ ਦਿਲੈ ਦਿਲ ਖੋਜੈ, ਇਹੀ ਠੌਰ ਮੁਕਾਮਾ। ਕਿ ਆਪਣੇ ਦਿਲ 'ਚ ਹੀ ਰੱਬ ਨੂੰ ਖੋਜੋ, ਇੱਥੇ ਹੀ ਉਹਦਾ ਘਰ ਹੈ ਤੇ ਇਹੀ ਉਹਦਾ ਅਸਲੀ ਮੁਕਾਮ ਹੈ। ਇਹੀ ਤਾਂ ਗੁਰੂ ਸਾਹਿਬਾਨਾਂ ਨੇ ਹਰਮੰਦਰ ਸ਼ਬਦ ਲਈ ਵਰਤਿਆ ਹੈ ਕਿ ਹਰਮੰਦਰ, ਤੁਹਾਡੇ ਅੰਦਰ ਵੀ ਹਰਮੰਦਰ ਹੈ, ਤੁਹਾਡਾ ਸਰੀਰ ਹੀ ਹਰਮੰਦਰ ਹੈ, ਇਹ ਪੂਰਾ ਜਗਤ ਹਰਮੰਦਰ ਹੈ। ਇਹੀ ਤਾਂ ਸਿੱਖ ਧਰਮ ਪਰਮਾਤਮਾ ਬਾਰੇ ਸੋਚਦਾ ਹੈ ਕਿ ਪਰਮਾਤਮਾ ਹਰ ਕਣ ਕਣ 'ਚ ਪਰਮਾਤਮਾ ਦਾ ਵਾਸਾ ਹੈ। ਪਰਮਾਤਮਾ ਦਾ ਘਰ ਫਿਰ ਕਿਸੇ ਇੱਕ ਅਸਥਾਨ ਲਈ ਗੁਰੂ ਸਾਹਿਬਾਨ ਲਿਖ ਸਕਦੇ ਨੇ ਜਾਂ ਨਹੀਂ ਲਿਖ ਸਕਦੇ, ਇਹ ਤੁਸੀਂ ਆਪ ਸੋਚ ਸਕਦੇ ਹੋ। ਹੁਣ ਇੱਕ ਚੀਜ਼ ਤਾਂ ਇੱਥੋਂ ਕਲੀਅਰ ਹੋ ਗਈ ਕਿ ਗੁਰੂ ਨਾਨਕ ਸਾਹਿਬ ਜਾਂ ਕਿਸੇ ਵੀ ਹੋਰ ਧਾਰਮਿਕ ਸਥਾਨ ਲਈ ਨਹੀਂ ਵਰਤਿਆ ਹੈ। ਹੁਣ ਜੇ ਅਸੀਂ ਇਹ ਕਹਿ ਰਹੇ ਹਾਂ, ਇਹਦਾ ਬਿਲਕੁਲ ਮਤਲਬ ਇਹ ਨਹੀਂ ਹੈ ਕਿ ਦਰਬਾਰ ਸਾਹਿਬ ਦੀ ਗੁਰੂ ਸਾਹਿਬਾਨਾਂ ਵੇਲੇ ਕੋਈ ਅਹਿਮੀਅਤ ਨਹੀਂ ਸੀ। ਬਹੁਤ ਜ਼ਿਆਦਾ ਅਹਿਮੀਅਤ ਸੀ ਦਰਬਾਰ ਸਾਹਿਬ ਦੀ। ਸਿੱਖਾਂ ਦਾ ਪਹਿਲਾ ਕੇਂਦਰੀ ਸਥਾਨ ਸੀ ਇਹ। ਇਸੇ ਹੀ ਸਥਾਨ ਤੇ ਆਦਿ ਗ੍ਰੰਥ ਸਾਹਿਬ ਦੀ ਰਚਨਾ ਹੋਈ, ਜੋ ਸਾਡੇ ਗੁਰੂ ਸਾਹਿਬਾਨ ਨੇ ਇਸ ਸਮੇਂ। ਬਹੁਤ ਜ਼ਿਆਦਾ ਅਹਿਮੀਅਤ ਸੀ ਇਸ ਸਥਾਨ ਦੀ। ਹੁਣ ਜੇ ਗੁਰੂ ਗ੍ਰੰਥ ਸਾਹਿਬ 'ਚ ਹਰਮੰਦਰ ਸ਼ਬਦ ਇਸ ਸਥਾਨ ਲਈ ਨਹੀਂ ਵਰਤਿਆ ਗਿਆ, ਤਾਂ ਗੁਰੂ ਸਾਹਿਬਾਨਾਂ ਦੇ ਸਮਿਆਂ 'ਚ ਇਸ ਪਵਿੱਤਰ ਸਥਾਨ ਨੂੰ ਕੀ ਕਿਹਾ ਜਾਂਦਾ ਸੀ? ਕਈ ਇਤਿਹਾਸਕ ਸਰੋਤਾਂ ਦੇ ਮੁਤਾਬਿਕ ਇਸ ਪਵਿੱਤਰ ਸਥਾਨ ਨੂੰ ਗੁਰੂ ਕਾਲ 'ਚ ਹਰਮੰਦਰ ਸਾਹਿਬ ਨਹੀਂ, ਦਰਬਾਰ ਸਾਹਿਬ ਕਿਹਾ ਜਾਂਦਾ ਸੀ। ਹੁਣ ਇੱਕ ਚੀਜ਼ ਤੁਸੀਂ ਨੋਟ ਕਰਿਓ ਕਿ ਜਦੋਂ ਵੀ ਆਪਾਂ ਕਦੇ ਅੰਮ੍ਰਿਤਸਰ ਜਾਣਾ ਹੁੰਦਾ ਹੈ ਮੱਥਾ ਟੇਕਣ, ਆਪਾਂ ਕੀ ਕਹਿੰਦੇ ਆ? ਆਪਾਂ ਇਹ ਕਹਿੰਦੇ ਆ ਨਾ ਕਿ ਦਰਬਾਰ ਸਾਹਿਬ ਜਾਣਾ ਮੱਥਾ ਟੇਕਣ। ਤਕਰੀਬਨ ਨੱਬੇ ਪਚਾਨਵੇਂ ਪਰਸੈਂਟ ਲੋਕ ਇਹੀ ਕਹਿੰਦੇ ਹੋਣਗੇ। ਇਹ ਜੋ ਗੱਲਾਂ ਹੁੰਦੀਆਂ ਨੇ, ਇਹ ਪੀੜ੍ਹੀ ਦਰ ਪੀੜ੍ਹੀ ਆਪਣੇ ਨਾਲ ਹੀ ਰਹਿੰਦੀਆਂ ਨੇ, ਆਪਣੇ ਅੰਦਰ ਹੀ ਵਸ ਜਾਂਦੀਆਂ ਨੇ। ਇਤਿਹਾਸ ਦਾ ਚਾਹੇ ਆਪਾਂ ਨੂੰ ਪਤਾ ਹੋਵੇ ਚਾਹੇ ਨਹੀਂ ਪਤਾ ਹੋਵੇ, ਪਰ ਜੋ ਅਸਲੀ ਚੀਜ਼ਾਂ ਹੁੰਦੀਆਂ ਨੇ ਉਹ ਆਪਣੇ ਅੰਦਰ ਵਸੀਆਂ ਹੁੰਦੀਆਂ ਨੇ। ਜਿਵੇਂ ਹੁਣ ਇੱਕ ਸ਼ਬਦ ਤੁਸੀਂ ਬਹੁਤ ਵਰਤਦੇ ਹੋਵੋਗੇ, ਸੱਚੇ ਪਾਤਸ਼ਾਹ। ਆਪਾਂ ਬਹੁਤ ਗੱਲਾਂ ਤੇ ਇਹ ਕਹਿੰਦੇ ਆ ਕਿ ਹੇ ਸੱਚੇ ਪਾਤਸ਼ਾਹ। ਹੁਣ ਸੱਚੇ ਪਾਤਸ਼ਾਹ ਦਾ ਮਤਲਬ ਕੀ ਹੈ? ਕਿਸ ਨੂੰ ਕਹਿੰਦੇ ਸੀ ਸੱਚਾ ਪਾਤਸ਼ਾਹ? ਜੋ ਮੁਗਲ ਬਾਦਸ਼ਾਹ ਹੁੰਦੇ ਸੀ, ਉਹਨਾਂ ਨੂੰ ਉਹਨਾਂ ਦੀ ਪ੍ਰਜਾ ਪਾਤਸ਼ਾਹ ਕਹਿੰਦੀ ਸੀ। ਪਰ ਜਦੋਂ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਨੇ ਮੀਰੀ ਪੀਰੀ ਦੀਆਂ ਤਲਵਾਰਾਂ ਪਹਿਨੀਆਂ ਤੇ ਅਕਾਲ ਤਖਤ ਦੀ ਸਿਰਜਣਾ ਕੀਤੀ, ਜਿਹਨੂੰ ਉਦੋਂ ਅਕਾਲ ਬੁੰਗਾ ਕਹਿੰਦੇ ਸੀ, ਮੁਗਲਾਂ ਦੇ ਤਖਤ ਦੇ ਬਰਾਬਰ ਜਦੋਂ ਇੱਕ ਤਖਤ ਦੀ ਸਿਰਜਣਾ ਕੀਤੀ, ਉਸ ਤਖਤ ਤੇ ਬੈਠ ਕੇ ਗੁਰੂ ਹਰਗੋਬਿੰਦ ਸਾਹਿਬ ਸਿੱਖਾਂ ਦੇ ਮਸਲਿਆਂ ਦੇ ਫੈਸਲੇ ਕਰਦੇ ਸੀ। ਫਿਰ ਉਦੋਂ ਪਹਿਲੀ ਵਾਰ ਸਿੱਖ ਸੰਗਤ ਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਸੱਚਾ ਪਾਤਸ਼ਾਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਹੋਊਗਾ ਮੁਗਲਾਂ ਦਾ ਪਾਤਸ਼ਾਹ, ਸਾਡਾ ਤਾਂ ਸੱਚਾ ਪਾਤਸ਼ਾਹ ਇਹੀ ਆ। ਉਸ ਤੋਂ ਬਾਅਦ ਜਿੰਨੇ ਵੀ ਗੁਰੂ ਸਾਹਿਬਾਨ ਹੋਏ ਨੇ, ਉਹਨਾਂ ਨੂੰ ਸੱਚਾ ਪਾਤਸ਼ਾਹ ਹੀ ਕਹਿੰਦੀ ਸੀ ਪਿਆਰ ਨਾਲ ਸੰਗਤ।
ਹੁਣ ਪਾਤਸ਼ਾਹ ਯਾਨੀ ਕਿ ਬਾਦਸ਼ਾਹ, ਆਪਾਂ ਵੀ ਕਹਿੰਦੇ ਆ ਨਾ ਕਿ ਬਾਦਸ਼ਾਹਾਂ ਦੇ ਬਾਦਸ਼ਾਹ ਗੁਰੂ ਗੋਬਿੰਦ ਸਿੰਘ। ਗੁਰੂ ਸਾਹਿਬਾਨਾਂ ਦਾ ਦਰਜਾ ਕਿਸੇ ਰਾਜੇ ਮਹਾਰਾਜਿਆਂ ਦੀ ਤਰ੍ਹਾਂ ਦੇਖਦੀ ਸੀ ਸੰਗਤ ਉਹਨਾਂ ਨੂੰ। ਗੁਰੂ ਗੋਬਿੰਦ ਸਿੰਘ ਜੀ ਵੀ ਦੇਖੋ ਕਲਗੀ ਸਜਾਉਂਦੇ ਸੀ, ਬਾਜ ਰੱਖਦੇ ਸੀ, ਘੋੜਾ ਰੱਖਦੇ ਸੀ, ਤਖਤ ਤੇ ਵਿਰਾਜਮਾਨ ਹੁੰਦੇ ਸੀ। ਗੁਰੂ ਹਰਗੋਬਿੰਦ ਸਾਹਿਬ ਵੀ ਕਲਗੀ ਸਜਾਉਂਦੇ ਸੀ, ਇੱਕ ਤਖਤ ਤੇ ਵਿਰਾਜਮਾਨ ਹੁੰਦੇ ਸੀ, ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਹਿਨਦੇ ਸੀ। ਗੁਰੂ ਸਾਹਿਬਾਨਾਂ ਦਾ ਦਰਬਾਰ ਸਜਦਾ ਸੀ ਉੱਥੇ, ਫਿਰ ਸੰਗਤ ਦਰਬਾਰ ਸਾਹਿਬ ਕਹਿੰਦੀ ਹੁੰਦੀ ਸੀ ਉਦੋਂ। ਹੁਣ ਅਸੀਂ ਆ ਜਾਂਦੇ ਹਾਂ ਉਸ ਗੱਲ ਤੇ ਜਿੱਥੋਂ ਇਹ ਪੂਰੀ ਗਲਤਫਹਿਮੀ ਸ਼ੁਰੂ ਹੋਈ, ਉਹ ਕਿਤਾਬ ਜਿਸ 'ਚ ਇਹ ਗਲਤ ਮਲਤ ਇਤਿਹਾਸ ਲਿਖਿਆ ਗਿਆ।